ਹਰਾਮ ਦੇ, ਤੂੰ ਹਰ ਵੇਲੇ ਪਿੱਛੇ ਨੂੰ ਜਾਨਾ, ਕੀ ਗੱਲ ਸਾਡੇ ਪਿੱਛੇ ਕੋਲ ਕੀ ਹੈ ਨਹੀਂ?
ਜ਼ਮੀਨ ਪਤਾ ਕਿੰਨੀ ਸੀ ਮਾਸੀ? ਦੱਸ।
ਬਥੇਰੀ ਸੀਗੀ, ਬਥੇਰੀ ਸੀਗੀ।
ਗੱਲਾਂ ਬਥੇਰੀ ਸੀ।
ਹਾਂ।
ਕਿੰਨੇ ਕਿੱਲੇ ਸੀ?
ਆ ਪਿੰਡ ਕੀ ਆ?
ਉਹ ਸਾਲੀ ਹੈ ਕਿੱਥੇ ਸੀ?
ਕਿੰਨੇ ਕਿੱਲੇ ਸੀ?
ਹੈ ਸਾਡੇ ਖੈਰੀ
ਕਿੰਨੇ ਕਿੰਨੇ ਕਿੱਲੇ ਸੀ ਤੁਹਾਡੇ?
ਬਥੇਰੇ ਲਾ ਬਾਰਾਂ ਕਿੱਲੇ ਸੀ।
ਸਾਡੇ ਬਾਰਾਂ ਖੇਤ ਜ਼ਮੀਨ ਦੇ ਸੀ।
ਉਹ ਭੈਣ ਚੋ ਇਨਕਮ ਟੈਕਸ ਵਾਲੇ ਤੁਹਾਡੇ ਘੁੰਮਦੇ ਸੀ ਹੈ।
ਆਹੋ, ਗੱਲਾਂ ਕਰਦਾ ਆ।
ਸ਼ਾਮ ਨੂੰ ਵਿਚਾਰਾ ਉਹ ਤਰਸਦਾ ਰਹਿੰਦਾ ਪਾਈਏ ਨੂੰ ਬਾਰਾਂ ਕਿੱਲੇ ਹੀ ਤੁਹਾਡੇ।
ਹੋਰ ਹੁਣ ਇਸ ਕਦੀ ਵੀ ਨਹੀਂ।
ਕੌਣ ਪਾਈਏ ਨੂੰ ਤਾਂ ਹੁਣ ਹੋ ਗਏ ਜੋ ਹੋ ਗਏ, ਉਹ ਸਾਡੇ ਨਾਲ ਧੋਖਾ ਧੜੀ ਹੋ ਗਈ।
ਆਹੋ, ਤੇ ਉਹ ਸਾਡੇ ਜਲ ਜਾਣੇ
ਧੋਖਾ ਆਪਾਂ ਕੇਸ ਕਰਦੇ ਕਿਹਨੇ ਕੀਤਾ?
ਸਾਡੇ ਆਪਣੇ ਹੀ ਕਰਦੇ ਹੁੰਦੇ ਆ।
ਲੈ ਗਏ ਆਪਣਿਆਂ ਨੇ, ਆਪਣੇ ਲੈ ਗਏ ਲੁੱਟ
ਹਾਂ, ਕੋਈ ਬਗਾਨਾ ਥੋੜੀ ਕਰਦਾ ਹੁੰਦਾ।
ਨਹੀਂ, ਇੱਕ ਮਿੰਟ, ਹੁਣ ਮੇਰੀ ਗੱਲ ਸੁਣ, ਮੈਂ ਗੱਡੀ 'ਚ ਕੀ ਗੱਲ, ਗੱਡੀ ਤੇ ਤੁਸੀਂ ਲੈ ਕਿੱਥੇ ਗਏ ਪਿੱਛੇ ਤੇ?
ਕੇ।
ਮੈਂ ਪਿੱਛੇ ਨਹੀਂ, ਜੋ ਪਿੱਛੇ ਦਾ ਇਹੀ ਕਿਹਾ ਮੈਂ ਯਾਰ, ਮੈਂ ਜਾਣਾ ਹੀ ਨਹੀਂ ਤੁਹਾਡੇ ਨਾਲ ਯਾਰ।
ਫੇ ਤੂੰ ਕਹਿੰਦਾ ਆ ਪਿੱਛੇ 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 ਦਾ ਕੀ ਮਤਲਬ? ਬਥੇਰਾ ਕੁਛ ਸੀਗਾ। ਡੇਢ
ਵਿਆਹ ਮੇਰਾ ਕਿ ਤੁਹਾਡਾ? ਮੈਂ ਜੋ ਕਦੇ ਦਾ ਲੱਭੇ ਦਾ ਘਰ ਨਹੀਂ ਫਸਿਆ।
ਡੇਢ ਸੌ ਡੇਢ ਸੌ ਖੇਤ ਦੀ ਖੇਤੀ ਮੇਰਾ ਪਿਆ ਕਰਦਾ ਸੀ,
ਆਹੋ
ਕਿੰਨੇ?
ਡੇਢ ਸੌ ਖੇਤ ਦੀ।
ਆਹੋ
ਮੈਂ ਛਲਾਂਗ ਮਾਰਦਾ ਨਹੀਂ ਗੱਡੀ ਚੋਂ।
ਛਲਾਂਗ ਤੂੰ ਕਿੱਦਾਂ ਮਾਰਦਾ ਨਹੀਂ ਆ?
ਉਹ ਮਾਰ, ਉਹ ਇੰਨੀ ਗੱਪ ਮਿਲੀ ਜਿਹੜਾ
ਜੋ ਸੱਚ ਵਾ,
ਆਹੋ,
ਲੱਭੇ
ਮੈਨੂੰ ਸੌ ਲੱਗੇ ਭੈਣ,
ਜੇ ਅੱਜ ਡੇਢ ਸੌ
ਉਹਨਾਂ ਦੀ
ਉਹ ਤੂੰ
ਖੇਤ
ਡੇਢ ਸੌ
ਸੌ ਨਾ ਖਾ ਕਦੇ ਵਿਆਹ,
ਡੇਢ ਸੌ ਸੀ ਬੋਪਾ ਰਾਮੀਆਂ ਦਾ ਤੇ
ਉਹਨਾਂ ਦੀ ਡੇਢ ਸੌ ਕਿੱਲਾ।
ਉਹ ਕਦੇ ਵਿਆਹ ਧੁਰ ਚੜ ਲੈਂਦਾ,
ਹਾਂ,
ਆਹੋ
ਸੌ ਨਾ ਖਾ ਤੇਰੀਆਂ ਹੀ।
ਜੇ
ਖੁਦ ਮੈਂ ਮੋਢੇ ਤੇ ਕਈਆਂ ਰੱਖ ਕੇ ਨੱਕੇ ਮੋੜਿਓ ਆ।
ਆਹੋ,
ਹੋਰ ਲੋਕੀ ਕੱਛਾਂ 'ਚ ਲੈ ਕੇ ਮੋੜਦੇ ਆ, ਇਹਨੇ ਮੋਢੇ ਤੇ ਰੱਖੀ ਹੁੰਦੀ ਆ।
ਹਾਂ, ਗੱਲਾਂ ਕਰ।
ਜੇ ਡੇਢ ਸੌ ਖੇਤੀ ਦੀ ਖੇਤੀ ਕਰਦੇ ਹੁੰਦੇ, ਅੱਜ ਨੂੰ ਤੇਰੇ ਭਰਾ ਦਾ ਕਿਤੇ ਘਰ ਨਾ ਵਸਿਆ ਹੁੰਦਾ।
ਹਾਂ,
ਆਹੋ, ਕਿਸਮਤ
ਉਹ ਕਿਸਮਤ ਸੀਗੀ ਹੁਣ।
ਆਹੋ, ਉਹ ਮਾਸੀ ਫੇਰ
ਉਹ ਭਰਾਵਾ ਗੱਲ ਤਾਂ ਸੁਣ ਲੋ
ਬੜਬੜਿਆਂ ਦੇ ਪੁੱਤ ਰਹਿ ਜਾਂਦੇ ਆ।
ਉਹ ਚਲੋ ਰਹਿ ਗਿਆ
ਗੱਲ
ਆਹੋ, ਹਾਂ,
ਛੜਾ, ਉਹਦਾ
ਬੇ ਗੱਲ ਬੇ।
ਬੜਬੜਿਆਂ ਦੇ।
ਉਹਦਾ ਆਉਣ ਤੇ ਹੀ ਰਹਿ ਗਿਆ ਹਨਾ।
ਓਏ ਆਹ ਪਿੰਡ ਕੀ ਆ, ਕਿਹੜਾ ਆ?
ਆਹ ਪਿੰਡ ਦੱਸ ਪਤਾ ਕਿਹੜਾ ਹੈ?
ਉੱਪਰ ਨਹੀਂ।
ਨਹੀਂ।
ਇਹ ਸਮਰਾੜੀ ਆ।
ਇਹ ਉਪਲਾ ਉਪਲਾ ਆ ਗਿਆ ਉਪਲਾ।